ਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਆਪਣੇ ਚੈਨਲ ਤੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਜਾ ਰਹੇ ਹਾਂ ਬਹੁਤ ਹੀ ਧਾਰਮਿਕ ਸਥਾਨ ਤੇ, ਗੁਰਦੁਆਰਾ ਸਾਹਿਬ। ਪਰ ਆਪਾਂ ਤੁਹਾਨੂੰ ਨਾਂ ਨਹੀਂ ਦੱਸਦੇ, ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ, ਦਿਖਾਵਾਂਗੇ ਤੁਹਾਨੂੰ, ਦਰਸ਼ਨ ਕਰਾਵਾਂਗੇ। ਤੇ ਨਾਲ ਨਾਲ ਅੱਗੇ ਬਲੌਗ ਦੇ ਜੁੜੇ ਰਹੋ, ਕਿਉਂਕਿ ਆਪਾਂ ਇੱਕ ਬਲੌਗ ਐਂਡ ਕਰਕੇ ਦੂਜਾ ਨਾਲ ਦੀ ਨਾਲ ਸਟਾਰਟ ਕਰਤਾ ਸੀ ਜਾਂਦਿਆਂ ਨੇ। ਤੇ ਇੱਧਰ ਖੇਤਾਂ ਦੇ ਵਿੱਚ ਦੇਖ ਸਕਦੇ ਹੋ, ਇੱਧਰ ਜੀਰੀ ਲੱਗੀ ਪਈ ਹੈ, ਠੰਡੀ ਠੰਡੀ ਹਵਾ ਜੀ। ਤੇ ਇੱਧਰ ਆ ਮੂੰਗੀ ਹੈ ਜੀ, ਆ ਇੱਧਰ ਆ ਗਏ ਜੀ। ਤੇ ਆਪਾਂ ਜਾ ਰਹੇ ਹਾਂ।
ਖੇਤਾਂ 'ਚ ਤਾਂ ਹਵਾ ਹੀ ਬਹੁਤ ਠੰਡੀ ਹੁੰਦੀ ਹੈ ਨਾ। ਐ ਹਵਾ ਘਰੇ ਲੱਗਦੀ
ਬਹੁਤ ਦਰਖਤ ਹੈ ਜੀ ਨਾ। ਇੱਕ ਗੱਲ ਹੋਰ ਹੈ, ਚਾਰ ਚੁਫੇਰੇ ਦਰਖਤ ਹੀ ਦਰਖਤ ਹੈ,
ਘਰੇ ਲੱਗ
ਦੇਖ ਸਕਦੇ ਹੋ ਸਾਰਿਆਂ ਨੇ। ਤੇ ਆਪਾਂ ਚਲੋ ਫਿਰ ਜਾਣੇ ਆ, ਤੁਹਾਨੂੰ ਉੱਥੇ ਨਾਲ ਦੇ ਨਾਲ ਦਿਖਾਉਣੇ ਆ। ਤੇ ਜੀ ਇੱਕ ਹੋਰ ਗੱਲ ਨਵੀਂ, ਆਪਾਂ ਉੱਥੇ ਅੱਠ ਸਾਲਾਂ ਬਾਅਦ ਜਾ ਰਹੇ ਹਾਂ ਤੇ ਮੈਂ ਤਾਂ ਪਹਿਲੀ ਵਾਰੀ ਜਾ ਰਿਹਾ ਗਾ, ਮੇਰੀ ਮੰਮੀ ਦੂਜੀ ਤੀਜੀ ਵਾਰ ਜਾ ਰਹੇ ਹੋਣਗੇ, ਇਹ ਅੱਠ ਸਾਲਾਂ ਬਾਅਦ ਜਾ ਰਹੇ ਨੇ।
ਖੇਤਾਂ 'ਚ।
ਇਹ ਮਾਨਸਾ ਦੀਆਂ ਕੈਂਚੀਆਂ ਜੀ ਰੋਡ ਆਈ, ਦੇਖ ਸਕਦੇ ਹੋ। ਇਹ ਮਾਨਸਾ ਦੀਆਂ ਕੈਂਚੀਆਂ ਜੀ ਰੋਡ ਆਈ, ਦੇਖ ਸਕਦੇ ਹੋ। ਇੱਧਰ ਜਵਾਹਰਕੇ ਜੀ, ਜਿੱਧਰ ਬਾਈ ਗਿਆ ਸੀਗਾ ਸਿੱਧੂ ਮੂਸੇਵਾਲਾ, ਆਹ ਰੋਡ ਆਈ। ਤੇ ਇੱਧਰ ਦੇਖ ਸਕਦੇ ਹੋ।
ਆ ਬੱਸ ਲੰਘ।
ਹਾਂਜੀ, ਆਪਾਂ ਬੱਸ ਦੇ ਵਿੱਚ ਉਤਰ ਗਏ ਹੁਣ, ਆਪਾਂ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਹਾਂ ਹੁਣ। ਇੱਧਰ ਰਸਤਾ ਹੈਗਾ ਜੀ। ਕਿੰਨੇ ਕੁ ਦੂਰ ਆ ਮੰਮੀ ਇੱਥੋਂ?
ਆਹ ਦੇਖ, ਤੁਰ ਕੇ ਨੇੜੇ ਹੀ ਹੈ।
ਆ ਇੱਥੇ ਨੇੜੇ ਹੀ ਹੈ ਜੀ। ਤੇ ਤੁਹਾਨੂੰ ਦਿਖਾਉਣੇ ਆ ਤੇ ਦਰਸ਼ਨ ਨਾਲ ਨਾਲ ਤੁਹਾਨੂੰ ਵੀ ਕਰਾਉਣੇ ਆ ਜੀ। ਆਹ ਦੇਖੋ, ਇੱਕ ਸਰੋਪਾ ਵੀ ਲਿਆ ਸੀ ਮੈਂ।
ਸੰਗਤ ਬਹੁਤ ਤੁਰੀ ਜਾਂਦੀ।
ਮਾਤਾਵਾਂ ਵੀ ਬਹੁਤ ਜਾ ਰਹੀਆਂ ਨੇ ਮੂਹਰੇ, ਦੇਖ ਸਕਦੇ ਹੋ ਸਾਰੀਆਂ। ਇਹ ਗੁਰਦੁਆਰਾ ਸਾਹਿਬ ਵੀ ਜਾ ਰਹੀਆਂ ਨੇ ਉੱਥੇ। ਅੱਗੇ ਹੀ ਬਹੁਤ ਇਕੱਠ ਹੈ ਜੀ, ਉਹ ਦੇਖੋ। ਹਾਂ ਜੀ, ਨਾਲ ਨਾਲ ਆਪਣੇ ਵੀ ਦਰਸ਼ਨ ਕਰੀ ਜਾਓ ਜੀ। ਬਹੁਤ ਸੰਗਤਾਂ ਸੰਗਤ ਆ ਰਹੀਆਂ। ਅੱਜ ਕੋਈ ਦਿਨ ਆ ਹੁੰਦਾ, ਅੱਜ ਦਸਵੀਂ ਹੈ ਜੀ, ਤਾਂ ਅੱਜ ਇਕੱਠ ਹੈ ਜੀ।
ਦਸਵੀਂ ਆ ਪੁੱਤ, ਦਸਵੀਂ ਭਰ
ਦਸਵੀਂ ਭਰਤੀ ਹੈ ਜੀ, ਤਾਂ ਹੀ ਮੈਂ ਵੀ ਆਖਿਆ ਬਹੁਤ ਇਕੱਠ ਆ, ਉਹ ਦੇਖੋ ਜੀ। ਚਲੋ ਜੀ, ਫਿਰ ਆਪਾਂ ਚੱਲੀਏ।
ਖੇਤ ਖੇਤ ਮੱਥਾ ਟੇਕ ਕੇ ਆਇਆ ਜਦੋਂ ਚੱਲ।
ਦੇਖ ਸਕਦੇ ਹੋ ਵੀ ਮੇਲਾ ਭਰਿਆ ਪਿਆ ਇੱਧਰ।
ਇਹ ਗੁਰਦੁਆਰਾ ਜੀ, ਇਹ ਗੁਰਦੁਆਰਾ ਸਾਹਿਬ ਜੀ, ਨਾਲ ਨਾਲ ਦਰਸ਼ਨ ਕਰੀ ਜਾਇਓ।
ਪਹਿਲਾਂ
ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸੀ, ਕਰ ਰਹੇ ਨੇ।
ਪਹਿਲਾਂ ਮੂੰਹ ਹੱਥ ਨਾ ਧੋ ਲਈਏ।
ਇੱਧਰ ਸਰੋਵਰ ਆਈ। ਪਹਿਲਾਂ ਆਪਾਂ ਆਖਿਆ ਪੰਜ ਇਸ਼ਨਾਨਾ ਕਰ ਲੈਨੇ ਆ। ਪ੍ਰਸਾਦ ਮਾਮੀ ਆਪਾਂ ਵੀ ਕਰ ਰਹੇ ਹਾਂ। ਪਹਿਲਾਂ ਇੱਧਰ ਆਪਾਂ ਕੜਾਹ ਪ੍ਰਸ਼ਾਦ ਲੈਂਦੇ ਆ ਜੀ, ਫਿਰ ਆਪਾਂ ਅੰਦਰੇ ਮੱਥਾ ਟੇਕ ਆਵਾਂਗੇ। ਇੱਧਰ ਆਪਾਂ ਕੜਾਹ ਪ੍ਰਸ਼ਾਦ ਅਲੱਗ ਕਢਾਉਣੇ ਆ।
ਜੇਤਾ ਸਮੁੰਦ ਏਤੇ ਔਗਣ ਹਮਾਰੇ, ਜੁਗਤ ਭਰਤਾਰੇ।
ਇੱਧਰ ਆਪਾਂ ਦੇਗ ਦਾ ਸਮਾਨ ਪਾਉਣੇ ਜੀ। ਇੱਧਰ ਆਪਾਂ ਹੁਣ ਦੇਗ ਦਾ ਸਮਾਨ ਪਾਉਣੇ ਆ। ਇੱਧਰ ਆਪਣਾ ਨਿਸ਼ਾਨ ਸਾਹਿਬ ਆ ਗਿਆ। ਉੱਧਰ ਆਪਾਂ ਕੁਝ ਜੋਤਾਂ 'ਚ ਉਸ ਥਾਂ ਤੇ ਆਪਾਂ ਜੋਤਾਂ 'ਚ ਘਿਓ ਸੁੱਖਿਆ ਹੋਇਆ ਸੀ, ਹੁਣ ਆਪਾਂ ਜੋਤਾਂ 'ਚ ਘਿਓ ਪਾਵਾਂਗੇ। ਇੱਧਰ ਦਰਬਾਰ ਸਾਹਿਬ ਆ ਗਿਆ ਜੀ ਤੇ ਇੱਧਰ ਲੰਗਰ ਹਾਲ ਹੈ ਜੀ। ਇਹ ਗੁਰਦੁਆਰਾ ਸਾਹਿਬ ਹੈ ਜੀ।
ਕਿੰਨੇ ਘੈਂਟ ਫੁੱਲ ਹਰੇ ਬਾਈ, ਕਿੰਨੇ ਸੋਹਣੇ।
ਇੱਧਰ ਹੀ ਚੜ੍ਹਦਾ ਘਿਓ ਜੀ, ਜੋਤਾਂ ਦਾ ਘਿਓ ਆਹ ਸਥਾਨ ਦੇ ਵਿੱਚ ਹੀ, ਇਸ ਸਥਾਨ ਦੇ ਵਿੱਚ ਘਿਓ ਚੜ੍ਹਦਾ ਜੀ।
ਇਹ ਗੁਰਦੁਆਰਾ ਸਾਹਿਬ ਵਿੱਚ ਜੀ ਜੋਤਾਂ ਦਾ ਘਿਓ ਚੜਾਇਆ ਜਾਂਦਾ ਗਾ। ਜਿਸ ਵੀ ਭੈਣ ਭਾਈ ਨੇ ਮਤਲਬ ਕਿ ਘਰ ਉੱਤੋਂ ਦੀ ਜਾਂ ਪਸ਼ੂਆਂ ਉੱਤੋਂ ਦੀ ਜਾਂ ਕਿਸੇ ਵੀ ਪ੍ਰਕਾਰ ਦੀ ਸੁੱਖ ਸੁੱਖੀ ਹੁੰਦੀ ਹੈ, ਹੈ ਨਾ ਜੀ, ਇਹ ਇਹ ਆਹ ਸਥਾਨ 'ਤੇ ਜੋਤਾਂ 'ਚ ਘਿਓ ਪਾਇਆ ਜਾਂਦਾ ਗਾ। ਅਤੇ ਮੰਮੀ ਨੇ ਆਪਣੇ ਪਸ਼ੂਆਂ ਦੇ ਉੱਤੋਂ ਦੀ ਸੁੱਖੀ ਹੋਈ ਸੀ ਕਈ ਚਿਰ ਦੀ, ਅਤੇ ਮੰਮੀ ਅੱਜ ਅੱਠ ਸਾਲ ਬਾਅਦ ਇਹ ਗੁਰਦੁਆਰਾ ਸਾਹਿਬ ਵਿੱਚ ਆਏ ਨੇ। ਅਤੇ ਇਹ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗਾ, ਜੋ ਕਿ ਸਿੱਖਾਂ ਦੇ ਨੌਵੇਂ ਗੁਰੂ ਹਨ।
ਉਹ ਦੇਖ ਸਕਦੇ ਹੋ ਨੀਚੇ ਬੱਚਿਆਂ ਦਾ ਟੂਰ ਵੀ ਆਇਆ ਜੀ।
ਅਤੇ ਇੱਥੇ ਬੱਚਿਆਂ ਦਾ ਟੂਰ ਵੀ ਆਇਆ ਹੋਇਆ ਹੈਗਾ ਦੋ ਤਿੰਨ ਸਕੂਲਾਂ ਦਾ।
ਇੱਧਰ ਹੁਣ ਮੰਮੀ ਜੀ ਘਿਓ ਪਾਈ ਜਾਂਦੇ ਆ ਜੀ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਇਹ ਉੱਤੇ ਸਥਾਨ ਬਣਿਆ ਹੋਇਆ ਜੀ। ਸਾਰਿਆਂ ਦੇ ਵਿੱਚ ਇੱਕ ਇੱਕ ਚਮਚਾ ਚਮਚਾ ਪਾਤਾ ਜੀ। ਤੇ ਉੱਧਰਲੀ ਸਾਈਡ ਲੰਗਰ ਹਾਲ ਆ ਜੀ।
ਆਪਾਂ ਪ੍ਰਸ਼ਾਦਾ ਛਕਣ ਵਾਸਤੇ ਬੈਠੇ ਹਾਂ। ਇੱਧਰ ਮੰਮੀ ਵੀ ਬੈਠੇ ਨੇ, ਦਾਲ ਆਇਆ ਨਹੀਂ ਹਲੇ। ਇੱਧਰ ਸੰਗਤਾਂ ਵੀ ਬੈਠੀਆਂ ਦੀਆਂ, ਚਮਚਿਆਂ ਦੀ ਘਾਟ ਪੈ ਗਈ ਸੀ, ਮੈਨੂੰ ਤਾਂ ਮਿਲ ਗਿਆ। ਤੇ ਇੱਧਰ ਦੇਖ ਸਕਦੇ ਹੋ
ਹਾਂ,
ਉਹ ਆ ਗਈ ਦਾਲ ਜੀ। ਤੇ ਆਪਾਂ ਪ੍ਰਸ਼ਾਦਾ ਛਕ ਲਈਏ। ਤੇ ਤੁਸੀਂ ਵੀ ਜ਼ਰੂਰ ਆਉਣਾ ਜੀ ਇਹ ਗੁਰਦੁਆਰਾ ਸਾਹਿਬ ਵਿੱਚ, ਤੇ ਜ਼ਰੂਰ ਇੱਕ ਵਾਰੀ ਆ ਕੇ ਮੱਥਾ ਟੇਕ ਕੇ ਜਾਣਾ। ਕਿੱਦਾਂ ਦੀ ਬਣੀ ਆ ਲੱਸੀ?
ਬਾਹਲੀ ਘੈਂਟ ਹੈ। ਨਮਕ ਨਮਕ ਪਾਇਆ ਹੋਇਆ।
ਓਕੇ ਜੀ, ਫਿਰ ਆਪਾਂ ਪ੍ਰਸ਼ਾਦਾ ਛਕ ਲਈਏ। ਮੰਮੀ ਜੀ ਹੁਣ ਸ਼ੋਪਿੰਗ ਕਰ ਰਹੇ ਨੇ।
ਇਹ ਤਾਂ ਬੇਕਾਰ ਹੈ।
ਮੰਮਾ ਜੀ ਨੇ ਉਹ ਲੈ ਲਈ ਮੇਥੀ ਲੈਤੀ ਹੈ ਜੀ ਅੱਠ ਪੈੜਕ ਪੰਜਾਹ ਦੇ ਜੀ, ਅੱਠ ਪੈੜਕ।
ਮੇਥੀ ਲੈਤੀ ਸੀ ਪਹਿਲਾਂ ਪੰਜਾਹ ਦੇ ਤੇ
ਤੇ ਹੁਣ ਆਪਾਂ ਜਾਂਦੇ ਹਾਂ, ਹੁੰਦੇ ਹਾਂ ਰਵਾਨਾ ਜੀ, ਫਿਰ ਆਪਣੀ ਬੱਸ ਲੰਘ ਜੂ।
ਹੋਰ ਬੱਸਾਂ ਦਾ ਵੀ ਔਖਾ ਹੋ ਜੂ। ਥੱਕ ਵੀ ਗਏ ਹਨਾ ਰਮਨ,
ਹੋਰ
ਥਕਾਵਟ ਵੀ ਹੋ ਗਈ। ਮੇਥੀ ਤੇ ਚੱਲ ਗਈ
ਮੇਥੀ ਅੱਠ ਪੈੜਕ ਮਿਲ ਗਈ ਆਪਾਂ ਨੂੰ, ਆਪਾਂ ਅੱਠ ਪੈੜ।
ਮੇਥੀ ਬੇਟਾ ਮੇਥੀ।
ਤੇ ਚਲੋ ਆਪਾਂ ਮਿਲਦੇ ਘਰੇ ਆ ਕੇ ਜੀ। ਹਾਂਜੀ, ਦੇਖ ਸਕਦੇ ਹੋ ਇੱਧਰ ਆਪਾਂ ਮਾਨਸਾ ਦੇ ਵਿੱਚ ਫਿਰਦੇ ਹਾਂ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਸਰਕਾਰੀ ਸਕੂਲ ਆ ਗਿਆ ਇੱਧਰ। ਤੇ ਇੱਧਰ ਮੰਮੀ ਬੈਠੇ ਆ, ਹੈਲੋ। ਤੇ ਆਪਾਂ ਸਾਰੇ ਕੰਮ ਜੇ ਆਪ ਨਿਬੇੜ ਤੇ ਜਿਹੜੇ ਆਪਾਂ ਨੂੰ ਹੈਗੇ ਸੀਗੇ। ਤੇ ਹੁਣ ਆਪਾਂ ਜਾ ਰਹੇ ਹਾਂ ਬੱਸ ਅੱਡੇ ਦੇ ਵਿੱਚ, ਆਟੋ ਦੇ ਆਟੋ ਦੀ।
ਆਟੋ ਦੇ
ਤੇ ਚਲੋ ਆਪਾਂ ਉੱਥੇ ਮਿਲਦੇ ਹਾਂ।
ਗੁਰਜੀਤ ਨੂੰ ਕਹੀਂ ਵੀ ਤੂੰ ਉਹ ਤਾਂ ਕਰੀ ਨਹੀਂ ਹੈਗਾ।
ਮਾਨਸਾ ਹੀ ਇਹ ਦੇਖ ਸਕਦੇ ਹੋ।
ਆ ਨਿੱਕੋ ਮੈਂ ਸਕੂਲ ਲੱਗਣਾ।
ਆ ਮਾਨਸਾ ਦਾ ਥਾਣਾ ਜੀ, ਦੇਖ ਸਕਦੇ ਹੋ, ਥਾਣਾ ਸਿਟੀ। ਇਹ ਇੱਕ ਨੰਬਰ ਸਿਟੀ ਹੈ ਜੀ, ਫਿਰ ਇਹ ਤੋਂ ਇੱਕ ਨੰਬਰ ਅੱਗੇ ਹੈ ਥਾਣਾ। ਦੋ ਸਿਟੀਆਂ ਬਣੀਆਂ ਹੋਈਆਂ ਨੇ ਇਹ, ਇਹ ਇੱਕ ਨੰਬਰ ਹੈ ਜੀ। ਦੇਖ ਸਕਦੇ ਹੋ ਮਾਨਸਾ ਦਾ ਮਾਹੌਲ ਜੀ।
ਸਾਡੀ ਮਾਂ।
ਚਲੋ ਫਿਰ ਆਪਾਂ ਘਰੇ ਆ ਕੇ ਮਿਲਦੇ ਹਾਂ ਤੁਹਾਨੂੰ ਜੀ। ਮਾਨਸਾ
ਇਹ ਤੂੰ ਤੁਰਿਆ ਇਹ ਆ
ਜਿਹੜੀ ਕੇਰਾ ਮਾਨਸਾ ਦੇ ਵਿੱਚ ਆਇਆ ਸੀ ਜੀ, ਤੇ ਇਹ ਟਰੈਕਟਰ ਦੇ ਨਾਲ ਉਹ ਵਿੰਗਾ ਕਰਤਾ ਸਾਰਾ, ਉੱਤੇ ਚੱਕਤਾ ਉਹ ਪਾਈਪ ਜੀ ਜਿਹੜੀ ਉਹ ਲੱਗੀ ਹੋਈ ਹੈ ਨਾ, ਉਹ ਡੈਡੀ ਨੇ ਵਿੰਗੀ ਕੀਤੀ ਹੋਈ ਹੈ ਜੀ। ਉਹ ਦਿਖ ਰਹੀ ਹੈ ਜਿਹੜੀ, ਉਹ ਡੈਡੀ ਐ ਜਾਈ ਜਾਂਦਾ ਟਰੈਕਟਰ ਨਾਲ, ਉਹਨੇ ਵਿੱਚ ਮਾਰਾ ਲਿਆ ਕੇ ਸਾਰਾ ਉੱਤੇ ਚੱਕ ਤੇ ਮਛਲੀ ਮਾਰ ਡੈਡੀ ਨੇ ਜਾ ਕੇ। ਇਹ ਕਾਰਨਾਮੇ ਡੈਡੀ ਦੇ।
ਚਿੜੀਆਂ
ਉਹ ਦੇਖੋ ਚਿੜੀਆਂ ਜੀ, ਬਹੁਤ ਸੋਹਣੇ ਚਿੜੀਆਂ ਦੇ। ਆਹ ਚੀਜ਼ਾਂ ਤਾਂ ਆਪਾਂ ਦੇਖੀ ਨੀ ਹਲੇ ਮਾਨਸਾ ਦੇ ਵਿੱਚ ਜੀ।
ਸ਼ਮਸ਼ਾਨ ਘਾਟ ਹੈ।
ਸ਼ਮਸ਼ਾਨ ਘਾਟ ਹੈ ਇਹ ਜੀ, ਸ਼ਮਸ਼ਾਨ ਘਾਟ।
ਬੜੀ ਸੋਹਣੀ ਹੋ।
ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਮਾਨਸਾ ਦੇ ਵਿੱਚ ਬੰਦ ਕਰਦੇ ਹਾਂ ਤੇ ਅਗਲੇ ਵਲੌਗ ਤੇ ਮਿਲਦੇ ਹਾਂ। ਜੇਕਰ ਤੁਹਾਨੂੰ ਅੱਜ ਦਾ ਵਲੌਗ ਆਪਣਾ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ, ਬਾਏ।